5 ਸਟਾਰ ਚ ਆ ਗਿਆ ਜੀ ਸਵਰਾਜ 855। ਕਿੰਨੇ ਮਾਡਲ ਆ ਬਾਈ ਕਾਲੇ?
2022 ਮਾਡਲ ਹੈ ਜੀ।
ਬਾਈ, ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੀ 7,80,000।
7,80,000 ਰੁਪਏ ਡਿਮਾਂਡ ਆ। ਮਾਣ ਤਾਨ ਕਿੰਨੇ ਦਾ ਕਰੋਗੇ ਜਿਹੜਾ ਵੀਡੀਓ ਦੇਖ ਕੇ ਆਊ?
ਇਹ ਦੇ ਦਾਂਗੇ 7.5 ਦਾ, 30,000 ਕਰ ਦਾਂਗੇ।
30,000 ਦਾ ਡਿਸਕਾਊਂਟ ਹੈ ਨਵੇਂ ਟਰੈਕਟਰ ਚੋਂ।
ਨਵੇਂ ਤੇ।
3 ਸਪੀਡ ਆ।
ਹਾਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ।
ਹਾਂਜੀ ਬਾਈ ਜੀ, ਸਵਰਾਜ 744 FE ਤੋਂ ਸਟਾਰਟ ਕਰਦੇ ਆ, ਰਿਵਰਸ PTO 4 star, 16 model.
ਹਾਂਜੀ।
ਡਿਮਾਂਡ ਦੀ ਜੇ ਗੱਲ ਕਰੀਏ?
ਡਿਮਾਂਡ ਇਹਦੀ ਹੈ ਜੀ 5,10,000।
ਤੇ ਡਿਸਕਾਊਂਟ ਦੀ ਜੇ ਗੱਲ ਕਰੀਏ?
ਦੇ ਦਾਂਗੇ 490 ਦਾ।
490 ਦਾ, 20,000 ਰੁਪਏ ਉੱਡ ਗਿਆ।
ਹਾਂ, ਸੋਨਾਲੀਕਾ 60।
ਸੋਨਾਲੀਕਾ DI 60 ਦਾ। ਇਹ ਕਿੰਨੇ ਮਾਡਲ ਆ ਕਾਲੇ ਵੀਰ?
ਇਹ 2008 ਮਾਡਲ ਹੈ ਜੀ।
8 ਮਾਡਲ ਆ।
PB 65 Mohali ਦਾ ਨੰਬਰ।
ਤੇ ਡਿਮਾਂਡ ਦੀ ਜੇ ਗੱਲ ਕਰੀਏ?
ਇਹਦੀ 3.5 ਲੱਖ।
3.5 ਲੱਖ ਡਿਮਾਂਡ ਆ। ਡਿਸਕਾਊਂਟ ਦੀ ਜੇ ਗੱਲ ਕਰੀਏ?
20,000 ਡਿਸਕਾਊਂਟ ਕਰ ਦਾਂਗੇ।
20,000। ਟਰੈਕ 60 ਦਾ। ਇਹ ਕਿੰਨੇ ਮਾਡਲ ਆ ਜੀ?
ਇਹ 2007 ਜੀ।
ਇਹ
ਮਾਡਲ 2007।
ਡਿਮਾਂਡ ਦੀ ਜੇ ਗੱਲ ਕਰੀਏ ਜੀ?
ਡਿਮਾਂਡ 2,80,000 ਜੀ।
2,80,000 ਰੁਪਏ ਦਾ ਡਿਮਾਂਡ ਆ ਜੀ। ਹੁਣ ਦਿਖਾ ਦਿੰਨੇ ਆ, ਐਂ ਹੈ ਵੀ ਗੱਪ ਰੋਡ ਦਾ ਕਾਲਾ ਵੀ। ਤੇ ਡਿਸਕਾਊਂਟ ਦੀ ਜੇ ਗੱਲ ਕਰੀਏ?
ਦੇ ਦਾਂਗੇ 2,60,000 ਦਾ।
2,60,000 ਦਾ, 20,000 ਰੁਪਏ ਚੋਂ ਡਿਸਕਾਊਂਟ ਹੋ ਜਾਏ।
ਇਹ 'ਚੋਂ
ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜੀ।
78883 66007।
ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਤੁਹਾਨੂੰ ਦਿਖਾਉਣਾ ਘੈਂਟ ਘੈਂਟ ਕੰਡੀਸ਼ਨਾਂ ਦੇ ਟੌਪ ਮਾਡਲ ਟਰੈਕਟਰ ਤੇ ਬਾਈ ਆਪਣੇ ਨਾਲ ਆ ਕਾਲਾ, ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਜੀ?
ਠੀਕ ਹੈ ਬਾਈ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਆ ਬਾਈ?
ਹੋਣਗੇ 10 ਦੋ ਵੇਚਤੇ ਜੀ।
ਠੀਕ ਆ ਜੀ। ਤੇ ਜ਼ਿਆਦਾਤਰ ਸਵਰਾਜ ਦਾ ਟਰੈਕਟਰ ਦਾ ਕੰਮ ਜ਼ਿਆਦਾ ਹੈ ਨਾ ਵੀ ਕਾਲੇ ਆਪਣੇ ਕੋਲੇ?
ਹਾਂ ਹਾਂ, ਸਵਰਾਜ ਜ਼ਿਆਦੇ।
ਠੀਕ ਆ। ਤੇ ਮੰਡੀ 'ਚ ਆਪਣਾ ਕੈ ਨੰਬਰ ਪਲਾਂਟ ਆ?
ਇੱਧਰ ਜੇ ਮੌੜ ਮੰਡੀ ਤੋਂ ਆਉਂਦੇ ਜੀ, ਇੱਧਰ ਸੜਕ ਦੇ ਉੱਤੇ ਪਹਿਲਾ ਇੱਧਰ ਹੀ ਹੈ, ਪਹਿਲਾ ਨੰਬਰ ਹੀ ਹੈ।
ਠੀਕ ਆ ਜੀ। ਤੇ ਮੰਡੀ ਤੋਂ ਬਿਨਾਂ ਟਰੈਕਟਰ ਆਪਣੇ ਕਿੱਥੇ ਹੁੰਦੇ ਜੀ?
ਇੱਥੇ ਨੌਰੇ 'ਚ ਹੀ ਹੁੰਦੇ ਆ ਜੀ।
ਤਲਵੰਡੀ ਨੌਰੇ 'ਚ ਹੀ ਹੁੰਦੇ ਆ।
ਹਾਂ,
ਤੇ ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਜੀ?
ਕੱਟ ਲੈਂਦੇ ਜੀ।
ਤੇ ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਜੀ?
ਲੋਨ ਵਗੈਰਾ ਵੀ ਕਰਾ ਦਿੰਦੇ,
ਠੀਕ ਹੈ। ਜੇ ਟਰੈਕਟਰ ਸਿੱਧਾ ਵੇਚਣਾ ਹੋਵੇ ਕਿਸੇ ਨੇ?
ਸਿੱਧਾ ਲੈ ਵੀ ਖਰੀਦ ਵੀ ਲਵਾਂਗੇ।
ਬਾਈ ਜੀ, ਸਵਰਾਜ 855 ਤੋਂ ਸਟਾਰਟ ਕਰਦੇ ਹਾਂ ਵੀਡੀਓ। 5 ਸਟਾਰ ਚ ਆ ਗਿਆ ਜੀ ਸਵਰਾਜ 855, ਸਾਈਡ ਗੇਅਰ ਚ ਆ ਗਿਆ, ਅਲੱਗ ਦੇ ਕਲੱਚ ਵਾਲਾ ਤੇ ਰਿਵਰਸ PTO ਦਾ। ਕਿੰਨੇ ਮਾਡਲ ਆ ਬਾਈ ਕਾਲੇ?
2022 ਮਾਡਲ ਹੈ ਜੀ।
22 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੋਣਗੇ 90 ਪੈਸੇ, 95।
90 90 95 ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਗੁੱਡੀਅਰ ਦੇ ਬਾਈਕ ਵਾਲੇ ਟਾਇਰ ਆ 16 9 28 ਦੇ, ਫਰੰਟ ਵਾਲੇ ਰੇਡੀਅਲ ਨਵੇਂ ਆ ਤੇ ਡਬਲ ਪੰਪ ਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ, 3 ਸਪੀਡ ਆ ਤੇ ਫਾਈਬਰ ਵਾਲੀ ਹੁੱਡ ਲੱਗੀ ਹੋਈ ਆ।
3 ਸਪੀਡ।
ਡਬਲ ਡਿਸਟ੍ਰੀਬਿਊਟਰ ਆ, ਡੰਡਾ ਫੱਟੀ ਤੁਹਾਨੂੰ ਸਾਰਾ ਕੁਝ ਨਾਲ ਮਿਲੂਗਾ। ਨੰਬਰ ਕੀ ਆ ਬਈ ਇਹਦਾ?
ਨੰਬਰ RJ 31 Rajasthan.
ਹੈ ਜੀ, Rajasthan number ਆ।
ਹਾਂ ਜੀ।
ਰਾਜਸਥਾਨ ਨੰਬਰ ਆ। ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੀ 7,80,000।
7,80,000 ਰੁਪਏ ਡਿਮਾਂਡ ਆ। ਮਾਣ ਤਾਨ ਕਿੰਨੇ ਦਾ ਕਰੋਗੇ ਜਿਹੜਾ ਵੀਡੀਓ ਦੇਖ ਕੇ ਆਊ?
ਇਹ ਦੇ ਦਾਂਗੇ 7.5 ਦਾ, 30,000 ਕਰ ਦਾਂਗੇ।
30,000 ਦਾ ਡਿਸਕਾਊਂਟ ਹੈ ਨਵੇਂ ਟਰੈਕਟਰ ਚੋਂ।
ਨਵੇਂ ਤੇ।
3 ਸਪੀਡ ਆ।
ਹਾਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ।
ਠੀਕ ਆ ਜੀ।
ਅੱਗੇ ਸਵਰਾਜ 855 ਆ ਗਿਆ, 4 star, reverse PTO, double pump.
2012 model.
12 model, number Punjab ਜੀ।
PB 60 Gidderbaha.
Gidderbaha PB 60। ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਟਾਇਰ ਹੋਣਗੇ 80 ਪੈਸੇ ਜੀ।
80 ਪੈਸੇ ਟਾਇਰਾਂ ਦੀ ਕੰਡੀਸ਼ਨ ਆ, 14 9 28 ਵਾਲੇ ਬੈਕ ਵਾਲੇ ਟਾਇਰ ਆ। ਤੇ ਇਹ ਵੇਟ ਬਈ ਲੋਹੇ ਦਾ ਲੱਗਿਆ ਕਿ ਰਬੜ ਦਾ?
ਇਹ ਫਾਈਬਰ ਜਿਹੇ ਦੀ ਹੋਣਗੇ ਮੈਨੂੰ।
ਹਾਂ, ਫਾਈਬਰ ਜਿਹੇ ਦਾ ਵੇਟ ਲੱਗਿਆ ਹੋਇਆ ਬਈ। ਤੇ ਫਰੰਟ ਵਾਲੇ ਟਾਇਰ BKT ਦੇ ਰੇਡੀਅਲ ਬਿਲਕੁਲ ਨਵੇਂ ਆ, ਡਬਲ ਪੰਪ ਚ ਆ ਗਿਆ। ਤੇ ਰੰਗ ਪੇਂਟ ਦਾ ਜੀ?
ਰੰਗ ਪੇਂਟ ਦਾ ਓਰੀਜਨਲ, ਮਾੜਾ ਮੋਟਾ ਹੋਇਆ ਉਹ ਲਿੰਕਾਂ ਲੁੰਕਾਂ ਜਿਹੀਆਂ।
ਠੀਕ ਆ, ਬਾਕੀ ਬਾਡੀ ਲਾਈਨ ਦਾ ਸਮਾਂ ਜੈਨੂਅਨ। ਤੇ ਕੀ ਡਿਮਾਂਡ ਕਰਦੇ ਹੋ ਇਹਦੀ ਜੀ?
ਇਹ 4,45,000।
445 ਡਿਮਾਂਡ ਆ ਤੇ ਮਾਣ ਤਾਨ ਜੀ ਕਿੰਨੇ ਦਾ ਕਰਾਂਗੇ?
4,30,000 ਦਾ ਦੇ ਦੇ।
4,30,000 ਦਾ ਇਹ ਹੋ ਜੂਗਾ। ਅੱਗੇ ਆ ਗਿਆ ਜੀ ਸਵਰਾਜ 855 5 ਸਟਾਰ। ਇਹ ਕਿੰਨੇ ਮਾਡਲ ਆ ਜੀ?
ਇਹ 22 ਮਾਡਲ।
22 ਮਾਡਲ ਆ। ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦੀ ਵੀ 7 ਲੱਖ 80, PB 13 Sangrur ਦਾ ਨੰਬਰ।
PB 13 Sangrur ਦਾ ਨੰਬਰ ਆ ਤੇ ਬਿਲਕੁਲ ਨਵਾਂ ਟਰੈਕਟਰ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਟਾਇਰ ਹੋਣਗੇ 98 ਪੈਸੇ ਨਾਲ ਦੇ।
98 ਪੈਸੇ ਟਾਇਰ ਨਾਲ ਦੇ ਆ ਜੀ। ਸਾਈਡ ਗੇਅਰ ਚ ਆ ਗਿਆ, ਅਲੱਗ ਦੇ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ ਆ, ਫੁੱਲ ਟੌਪ ਮਾਡਲ ਆ। ਤੇ ਰੰਗ ਪੇਂਟ ਦੇਖ ਸਕਦੇ ਹੋ, ਮਡਗਾਰਡ ਤੇ ਰਿਮ ਚਿੱਟੇ ਦੁੱਧ ਵਰਗੇ ਲਿਸ਼ਕਾਂ ਮਾਰਦੇ ਆ। ਤੇ ਕਿੰਨੇ ਘੰਟੇ ਚੱਲਿਆ ਉਹ ਕਾਲੇ ਇਹ?
ਇਹ 300 ਘੰਟਾ ਚੱਲੇ।
300 ਘੰਟਾ ਚੱਲਿਆ ਹੋਇਆ। ਤੇ ਬਾਕੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ?
7,80,000।
7,80,000 ਡਿਮਾਂਡ ਆ ਤੇ ਮਾਣ ਤਾਣ ਜੀ?
ਦੇ ਦਾਂਗੇ 755 ਦਾ।
755 ਦਾ। ਜਮਾਂ ਨਵਾਂ ਟਰੈਕਟਰ, 300 ਘੰਟੇ ਚੱਲਿਆ।
ਹਾਂ, ਉਹ ਖੜੇ ਆ ਉਹ।
ਹਾਂਜੀ ਬਾਈ ਜੀ, ਸਵਰਾਜ 744 FE ਤੋਂ ਸਟਾਰਟ ਕਰਦੇ ਆ, ਰਿਵਰਸ PTO, 4 star ਤੇ ਪਾਵਰ ਸਟੀਅਰਿੰਗ। ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਟਾਇਰ ਹੋਣਗੇ ਜੀ 95 ਪੈਸੇ, 90 BKT ਦੇ।
BKT ਦੇ 90 95 ਪੈਸੇ ਕਮਾਂਡਰ ਵਾਲੇ ਬੈਕ ਵਾਲੇ ਟਾਇਰ ਆ, ਫਰੰਟ ਵਾਲੇ ਗੁਡੀਅਰ ਦੇ ਆ।
16 ਮਾਡਲ।
ਡਬਲ ਡਿਸਟ੍ਰੀਬਿਊਟਰ ਆ, 16 ਮਾਡਲ ਆ।
ਹਾਂਜੀ।
ਤੇ ਰੰਗ ਪੇਂਟ ਦਾ ਜੀ?
ਓਰੀਜਨਲ ਆ ਜੀ। ਬਠਿੰਡਾ ਨੰਬਰ।
ਮਰਗਾਟ ਮਰਗੂਟ ਵੀ ਓਰੀਜਨਲ ਆ?
ਓਰੀਜਨਲ ਆ, ਬਠਿੰਡਾ ਨੰਬਰ।
ਬਠਿੰਡਾ ਨੰਬਰ ਆ, PB 3। ਤੇ ਡਿਮਾਂਡ ਦੀ ਜੇ ਗੱਲ ਕਰੀਏ?
ਡਿਮਾਂਡ ਇਹਦੀ ਹੈ ਜੀ 5,10,000।
ਤੇ ਡਿਸਕਾਊਂਟ ਦੀ ਜੇ ਗੱਲ ਕਰੀਏ?
ਦੇ ਦਾਂਗੇ 490 ਦਾ।
490 ਦਾ, 20,000 ਰੁਪਇਆ ਉੱਡ ਗਿਆ।
ਹਾਂ।
ਅੱਗੇ ਆ ਗਿਆ ਜੀ ਨਿਊ ਹਾਲੈਂਡ 5500।
55।
ਇਹ ਕਿੰਨੇ ਮਾਡਲ ਆ ਜੀ?
ਇਹ 2010।
2010 ਮਾਡਲ ਆ। ਜੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਕਾਲੇ?
ਟਾਇਰ ਹੋਣਗੇ ਜੀ 90 ਪੈਸੇ।
90 ਪੈਸੇ ਬੈਕ ਵਾਲੇ ਟਾਇਰ ਆ, ਫਰੰਟ ਵਾਲੇ ਬਿਲਕੁਲ ਨਵੇਂ ਆ, ਰੇਡੀਅਲ ਆ।
ਮੂਹਰਲੇ ਨਵੇਂ ਆ, ਰੇਡੀਅਲ।
ਤੇ ਸਾਈਡ ਗੇਅਰ ਚ ਆ ਗਿਆ। ਰੰਗ ਪੇਂਟ ਦਾ ਕਾਲੇ?
ਓਰੀਜਨਲ ਆ ਜੀ ਟਰੈਕਟਰ।
ਰੰਗ ਪੇਂਟ ਦਾ ਓਰੀਜਨਲ ਆ। New Holland 5500 ਹੈ।
RJ number. RJ number.
Rajasthan number ਆ ਗਿਆ ਜੀ। ਤੇ NOC ਮਿਲ ਜੂਗੀ।
NOC ਮਿਲ ਜੂ।
ਤੇ ਡਿਮਾਂਡ ਦੀ ਜੇ ਗੱਲ ਕਰੀਏ, ਡਿਮਾਂਡ ਕਾਲੇ?
ਡਿਮਾਂਡ ਇਹਦੀ 4,65,000।
ਤੇ ਡਿਸਕਾਊਂਟ ਦੀ ਜੇ ਗੱਲ ਕਰੀਏ?
ਦੇ ਦਾਂਗੇ 4.5 ਦਾ।
4.5 ਦਾ।
ਹੂੰ।
4.5 ਦਾ ਹੋ ਜੂ ਜੀ। ਅੱਗੇ ਆ ਗਿਆ ਸਵਰਾਜ 855 4 ਸਟਾਰ। ਕਿੰਨੇ ਮਾਡਲ ਹੈ ਇਹ ਕਾਲੇ?
ਇਹ 2014 ਜੀ, 3 speed.
14 model, 3 speed, power steering, 14 model. ਘੋੜੇ ਧੱਕੇ ਦਾ ਬੰਪਰ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ।
ਫਾਈਬਰ ਛਤਰੀ ਹੈ ਜੀ।
ਫਾਈਬਰ ਵਾਲੀ ਹੁੱਡ ਵੀ ਤੁਹਾਨੂੰ ਨਾਲ ਮਿਲੂ। ਟਾਇਰਾਂ ਦੀ ਕੰਡੀਸ਼ਨ ਦੀ ਜੇ ਗੱਲ ਕਰੀਏ ਕਾਲੇ ਵੀਰ?
ਟਾਇਰ ਹੋਣਗੇ ਜੀ 90 ਪੈਸੇ।
90 ਪੈਸੇ MRF ਦੇ ਕੰਪਨੀ ਦੇ ਟਾਇਰ ਆ। ਤੇ ਸੈਂਟਰ ਗੇਅਰ ਚ ਆ ਗਿਆ, ਡਬਲ 3 ਸਪੀਡ ਹੋਇਆ ਹੋਇਆ।
3 ਸਪੀਡ ਕੀਤਾ ਹੋਇਆ। ਹਾਂ।
ਡਬਲ ਡਿਸਟ੍ਰੀਬਿਊਟਰ?
ਹਾਂ।
ਡਬਲ ਡਿਸਟ੍ਰੀਬਿਊਟਰ। ਮਾਡਲ ਕਿੰਨਾ ਸੀ ਕਾਲੇ?
2014।
14 ਮਾਡਲ। ਡਿਮਾਂਡ ਦੀ ਜੇ ਗੱਲ ਕਰੀਏ?
5.25।
5,25,000 ਡਿਮਾਂਡ ਹੈ ਜੀ, ਡਿਸਕਾਊਂਟ ਪਾ ਕੇ ਗੱਲ ਕਰੀਏ?
ਪੂਰੇ 5 ਦਾ ਦੇ ਦੇ, 25,000।
ਪੂਰੇ 25,000 ਦਾ ਡਿਸਕਾਊਂਟ।
ਹਾਂ ਹਾਂ ਨਾ।
ਹਾਂ ਨਾ, ਸਵਰਾਜ 855 ਚੋਂ 3 ਸਪੀਡ ਹੋਇਆ ਹੋਇਆ ਬਈ ਇਹ। Double pump, double distributor, fibre ਵਾਲੀ ਹੁੱਡ ਆ, ਪੂਰੇ 5 ਲੱਖ ਦਾ ਝੋਟਾ ਟਰੈਕਟਰ ਤੁਹਾਨੂੰ ਮਿਲ ਜੂਗਾ। ਅੱਗੇ ਆ ਗਿਆ ਜੀ ਸੋਨਾਲੀਕਾ DI 60 ਦਾ।
ਸੋਨਾਲੀਕਾ 60।
ਇਹ ਕਿੰਨੇ ਮਾਡਲ ਆ ਕਾਲੇ ਵੀਰ?
ਇਹ 2008 ਮਾਡਲ ਹੈ ਜੀ।
8 ਮਾਡਲ ਆ।
PB 65 Mohali ਦਾ ਨੰਬਰ ਹੈ।
PB 65 Mohali ਦਾ ਨੰਬਰ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ?
ਟਾਇਰ ਹੋਣਗੇ ਜੀ 80 ਪੈਸੇ ਮਗਰਲੇ।
80 ਪੈਸੇ ਬੈਕ ਵਾਲੇ ਗੁੱਡੀਅਰ ਦੇ ਟਾਇਰ ਆ, ਫਰੰਟ ਵਾਲੇ ਜੀ?
ਹੋਣਗੇ 70 75 ਪੈਸੇ।
70 75 ਪੈਸੇ ਫਰੰਟ ਵਾਲੇ ਅਪੋਲੋ ਦੇ ਟਾਇਰ ਆ। ਪਾਵਰ ਸਟੀਅਰਿੰਗ ਆ, 2008 ਮਾਡਲ ਆ ਤੇ ਡਬਲ ਪੰਪ ਆ, ਸਾਈਡ ਗੇਅਰ ਚ ਆ ਗਿਆ ਜੀ।
2008 ਮਾਡਲ।
ਰੰਗ ਪੇਂਟ ਦਾ ਕਾਲੇ ਵੀਰ?
ਓਰੀਜਨਲ ਆ ਜੀ ਜਮਾ।
ਰੰਗ ਪੇਂਟ ਦਾ ਜਮਾ ਓਰੀਜਨਲ ਆ। PB 65 ਹੈ ਨਾ?
ਹਾਂ ਜੀ।
ਸਾਰੇ ਜਾਣਦੇ ਆ ਮੋਹਾਲੀ PB 65।
Mohali.
ਤੇ ਡਿਮਾਂਡ ਦੀ ਜੇ ਗੱਲ ਕਰੀਏ?
ਇਹਦੀ 3.5 ਲੱਖ ਜੀ।
3.5 ਲੱਖ ਡਿਮਾਂਡ ਆ। ਡਿਸਕਾਊਂਟ ਦੀ ਜੇ ਗੱਲ ਕਰੀਏ?
20,000 ਡਿਸਕਾਊਂਟ ਕਰ ਦਾਂਗੇ।
20,000 ਜੀ।
ਹੂੰ।
ਅੱਗੇ ਆ ਗਿਆ ਜੀ ਫਾਰਮ ਟਰੈਕ 60 ਦਾ। ਇਹ ਕਿੰਨੇ ਮਾਡਲ ਆ ਜੀ?
ਇਹ 2007 ਜੀ।
2007 ਮਾਡਲ ਆ। ਤੇ ਸਿੰਗਲ ਕਲੱਚ ਆ ਕਿ ਡਬਲ ਜੀ?
ਇਹ ਡਬਲ ਆ।
ਡਬਲ ਕਲੱਚ ਆ, ਸੈਂਟਰ ਗੇਅਰ ਚ ਆ ਗਿਆ।
ਹਾਂ।
ਟਾਇਰਾਂ ਦੀ ਜੇ ਗੱਲ ਕਰੀਏ ਜੀ?
ਟਾਇਰ ਇਹਦੇ ਹੋਣਗੇ ਜੀ 80 ਕੁ ਪੈਸੇ।
80 ਪੈਸੇ ਸੀਟ ਦੇ ਬੈਕ ਵਾਲੇ, ਫਰੰਟ ਵਾਲੇ ਹੈਗੇ ਜੀ 90 95 ਪੈਸੇ ਜੇਕੇ ਦੇ।
90।
ਤੇ ਰੰਗ ਪੇਂਟ ਦਾ ਕਾਲੇ ਵੀਰ?
ਓਰੀਜਨਲ ਹੀ ਹੈ, ਚੰਗਾ ਟਰੈਕਟਰ ਹੈ।
ਪੂਰਾ ਓਰੀਜਨਲ ਆ ਰੰਗ ਪੇਂਟ ਦਾ। ਜੇ ਮਾਡਲ ਦੀ ਗੱਲ ਕਰੀਏ?
ਮਾਡਲ 2007।
ਡਿਮਾਂਡ ਦੀ ਜੇ ਗੱਲ ਕਰੀਏ ਜੀ?
ਡਿਮਾਂਡ 2,80,000 ਜੀ।
2,80,000 ਰੁਪਏ ਦਾ ਡਿਮਾਂਡ ਆ ਜੀ। ਤੁਹਾਨੂੰ ਦਿਖਾ ਦਿੰਨੇ ਆ, ਐਂ ਹੈ ਵੀ ਗੱਪ ਰੋਡ ਦਾ ਕਾਲਾ ਵੀ। ਤੇ ਡਿਸਕਾਊਂਟ ਦੀ ਜੇ ਗੱਲ ਕਰੀਏ?
ਦੇ ਦਾਂਗੇ 2,60,000 ਦਾ।
2,60,000 ਦਾ, 20,000 ਰੁਪਏ ਚੋਂ ਡਿਸਕਾਊਂਟ ਹੋ ਜਾਊ।
ਇਹ 'ਚੋਂ।
ਤੇ ਐਡਰੈਸ ਦੱਸ ਦਿਓ ਜੀ ਇੱਕ ਵਾਰੀ। ਜੇ ਆਪਾਂ ਮੰਡੀ 'ਚ ਗੱਲ ਕਰੀਏ ਜੀ, ਆਪਣਾ ਕੈ ਨੰਬਰ ਪਲਾਂਟ ਆ?
ਇਧਰੋਂ ਮੌੜ ਮੰਡੀ ਤੋਂ ਆਉਂਦੇ ਆ ਜੀ, ਸੜਕ ਦੇ ਉੱਪਰ।
ਹਾਂਜੀ, ਠੀਕ ਆ ਜੀ। ਤੇ ਜੇ ਪੁਰਾਣਾ ਟਰੈਕਟਰ ਕਟਾਉਣਾ ਹੋਵੇ?
ਵਿੱਚ ਕੱਟ ਲਾਂਗੇ।
ਤੇ ਜੇ ਸਿੱਧਾ ਵੇਚਣਾ ਹੋਵੇ?
ਸਿੱਧਾ ਵੀ ਦੇ।
ਜੇ ਲੋਨ ਦੀ ਗੱਲ ਕਰੀਏ?
ਲੋਨ ਵੀ ਕਰਵਾ ਦਾਂਗੇ।
ਲੋਨ ਵੀ ਹੋ ਜਾਊਗਾ ਜੀ।
ਹਾਂ ਜੀ।
ਤੇ ਜ਼ਿਆਦਾਤਰ ਸਵਰਾਜਾਂ ਦਾ ਕੰਮ ਆ ਨਾ ਵੀਰ ਕਾਲੇ?
ਹਾਂਜੀ।
ਤੇ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜੀ।
78883 66007।
ਹਾਂਜੀ, ਠੀਕ ਆ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।